ਕਪੂਰਥਲਾ ਜੇਲ੍ਹ ਦੇ ਵਿੱਚ ਗੈਂਗਸਟਰ ਜੱਗੂ ਭਗਵਾਨਪੁਰੀਆ ਨੇ ਕੀਤੀ ਭੰਨਤੋੜ। ਬੈਰਕ ਦੇ ਵਿੱਚ ਬੰਦ ਕੈਦੀ ਦੇ ਨਾਲ ਜੱਗੂ ਦੀ ਹੋਈ ਸੀ ਬਹਿਸ। ਗੁੱਸੇ ਦੇ ਵਿੱਚ ਆ ਕੇ ਐਲਸੀਡੀ ਨੂੰ ਜ਼ਮੀਨ ਤੇ ਸੁੱਟ ਕੇ ਤੋੜਿਆ। ਜੇਲ੍ਹ ਪ੍ਰਸ਼ਾਸਨ ਦੀ ਸ਼ਿਕਾਇਤ ਤੇ ਜੱਗੂ ਦੇ ਖਿਲਾਫ ਕੇਸ ਦਰਜ। ਲਾਰੈਂਸ ਬਿਸ਼ਨੋਈ ਦੇ ਜੇਲ੍ਹ ਇੰਟਰਵਿਊ ਮਾਮਲੇ ਦੇ ਵਿੱਚ ਦੋ ਐਫ ਆਈ ਆਰ ਦਰਜ। ਐਸਆਈਟੀ ਨੇ ਲਾਰੈਂਸ ਤੇ ਅਣਪਛਾਤੇ ਦੇ ਖਿਲਾਫ ਦਰਜ ਕੀਤਾ ਮਾਮਲਾ। ਪਿਛਲੇ ਸਾਲ ਮਾਰਚ ਮਹੀਨੇ ਇੱਕ ਨਿੱਜੀ ਚੈਨਲ ਤੇ ਪ੍ਰਸਾਰਿਤ ਹੋਈ ਸੀ ਇੰਟਰਵਿਊ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news eighteen Punjab Haryana. ਮੈਂ ਪਰਮਿੰਦਰ ਸਿੰਘ ਤੇਜਾ, ਸਾਰੇ ਦਰਸ਼ਕਾਂ ਦਾ ਸਵਾਗਤ ਹੈ ਸੱਤ ਵਾਲੀਆਂ ਖਬਰਾਂ ਦੇ ਵਿੱਚ। ਸ਼ੁਰੂਆਤ ਕਰਨ ਜਾ ਰਹੇ ਹਾਂ ਇੰਡੀਆ ਗੱਠਜੋੜ ਦੇ ਨਾਲ ਜੁੜੀ ਹੋਈ ਵੱਡੀ ਖਬਰ ਤੋਂ। ਇੰਡੀਆ ਗੱਠਜੋੜ ਤੇ ਨਵਾਂ ਟਵਿਸਟ ਆ ਗਿਆ ਹੈ। ਕਾਂਗਰਸ ਦੇ ਵੱਲੋਂ ਪੰਜ ਸੌ ਤਰਤਾਲੀ coordinator ਐਲਾਨ ਦਿੱਤੇ ਗਏ ਨੇ। ਸਾਰੀਆਂ ਲੋਕ ਸਭਾ ਸੀਟਾਂ ਤੇ ਦਰਅਸਲ coordinator ਤਾਇਨਾਤ ਕਰ ਦਿੱਤੇ ਨੇ। ਸੀਟ ਸ਼ੇਅਰਿੰਗ ਤੇ ਚਰਚਾ ਦੇ ਵਿਚਾਲੇ ਇਹ ਵੱਡਾ ਦਾਅ ਖੇਡਿਆ। ਜਦੋਂ ਸੀਟ ਸ਼ੇਅਰਿੰਗ ਤੇ ਕੱਲ ਨੂੰ ਦਿੱਲੀ ਦੇ ਵਿੱਚ ਵੱਡੀ ਮੀਟਿੰਗ ਹੋਣ ਜਾ ਰਹੀ ਹੈ ਕਾਂਗਰਸ ਤੇ ਆਪ ਦੇ ਵਿਚਕਾਰ, ਲਗਾਤਾਰ ਜਿਹੜਾ ਕਿ ਸਵਾਲ ਬਰਕਰਾਰ ਹੈ ਕਿ ਆਖਰਕਾਰ ਸੀਟ ਸ਼ੇਅਰਿੰਗ ਦਾ ਕਿਹੜਾ ਫਾਰਮੂਲਾ ਤੈਅ ਹੋਵੇਗਾ। ਤਾਂ ਐਨ ਇੱਕ ਦਿਨ ਪਹਿਲਾਂ, ਕਿਉਂਕਿ ਜੇਕਰ ਟਾਈਮਿੰਗ ਦੀ ਗੱਲ ਕੀਤੀ ਜਾਵੇ ਤਾਂ ਜਦੋਂ ਠੀਕ ਇੱਕ ਦਿਨ ਬਾਅਦ ਚ ਸੀਟ ਸ਼ੇਅਰਿੰਗ ਤੇ ਦਿੱਲੀ ਦੇ ਵਿੱਚ ਕਾਂਗਰਸ ਤੇ ਆਪ ਦੇ ਵਿਚਕਾਰ ਮੀਟਿੰਗ ਹੋਣੀ ਹੈ, ਤੇ ਇਸ ਮੀਟਿੰਗ ਤੋਂ ਠੀਕ ਇੱਕ ਦਿਨ ਪਹਿਲਾਂ ਇਹ ਵੱਡਾ ਦਾਅ ਕਾਂਗਰਸ ਦੇ ਵੱਲੋਂ ਖੇਡਿਆ ਗਿਆ ਹੈ। ਕਾਂਗਰਸ ਪ੍ਰਧਾਨ ਖੜਗੇ ਨੇ ਕੱਲ੍ਹ ਹੀ ਦਰਅਸਲ ਐਲਾਨ ਕਰ ਦਿੱਤਾ ਸੀਗਾ ਕਿ ਅਸੀਂ ਸਾਰੀਆਂ ਸੀਟਾਂ ਦੇ ਲਈ ਤਿਆਰ ਹਾਂ। ਕੱਲ੍ਹ ਵੀ Mallikarjun Kharge ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਸੀਗਾ, ਸਾਡੀ ਸਾਰੀਆਂ ਸੀਟਾਂ ਤੇ ਤਿਆਰੀ ਹੈ। ਤੇ ਇਸ ਬਿਆਨ ਤੋਂ ਬਾਅਦ 'ਚ ਹੀ ਇੱਕ ਵੱਡਾ ਇਹ ਟਵਿਸਟ ਕਿਹਾ ਜਾ ਸਕਦਾ ਹੈ, ਕਿਉਂਕਿ ਕਾਂਗਰਸ ਦੇ ਵੱਲੋਂ ਪੰਜ ਸੌ ਤਰਤਾਲੀ coordinator ਐਲਾਨ ਦਿੱਤੇ ਗਏ ਨੇ। ਦੇਸ਼ ਭਰ ਦੇ ਵਿੱਚ ਸਾਰੀਆਂ ਲੋਕ ਸਭਾ ਸੀਟਾਂ ਤੇ ਕਾਂਗਰਸ ਨੇ coordinator ਤੈਅ ਕਰ ਦਿੱਤੇ ਨੇ। ਇਸ ਦੇ ਵਿਚਾਲੇ ਹੁਣ ਇਹ ਜ਼ਰੂਰ ਸਵਾਲ ਬਣਦਾ ਕਿ ਤਿਆਰੀ ਜ਼ਰੂਰ ਹੈ, ਇੰਡੀਆ ਗੱਠਜੋੜ ਦੇ ਵਿੱਚ ਜਿੰਨੀਆਂ ਪਾਰਟੀਆਂ ਤਿਆਰੀ ਜ਼ਰੂਰ ਹੈ, ਪਰ ਤਿਆਰੀ ਆਪੋ ਆਪਣੇ ਪੱਧਰ ਤੇ ਕੀਤੀ ਜਾ ਰਹੀ ਹੈ। ਖੈਰ, ਇਸ ਦੇ ਵਿਚਾਲੇ ਸਵਾਲ ਹੈ ਕਿ ਜੇਕਰ ਆਪੋ ਆਪਣੇ ਪੱਧਰ ਤੇ ਸਾਰੀਆਂ ਸੀਟਾਂ ਤੇ coordinator ਐਲਾਨੇ ਜਾ ਰਹੇ ਨੇ ਤਾਂ ਫਿਰ ਇੰਡੀਆ ਗੱਠਜੋੜ ਕਿਵੇਂ ਆਪਣੇ ਮੁਕਾਮ ਤੱਕ ਪਹੁੰਚੇਗਾ, ਕਿਵੇਂ ਸੀਟਾਂ ਦੀ ਵੱਖ-ਵੱਖ ਸੂਬਿਆਂ ਦੇ ਵਿੱਚ ਵੰਡ ਹੋਵੇਗੀ? ਕਿਉਂਕਿ ਠੀਕ ਇੱਕ ਦਿਨ ਬਾਅਦ ਸੋਮਵਾਰ ਨੂੰ ਕੱਲ੍ਹ ਜਿਹੜੀ ਕਿ ਦਿੱਲੀ ਦੇ ਵਿੱਚ ਕਾਂਗਰਸ ਤੇ ਆਪ ਦੇ ਵਿਚਕਾਰ ਮੀਟਿੰਗ ਹੋਣ ਜਾ ਰਹੀ ਹੈ। ਖੁਦ ਕਾਂਗਰਸੀ ਆਗੂ ਸਲਮਾਨ ਖੁਰਸ਼ੀਦ ਦੇ ਵੱਲੋਂ ਇਸ ਬਾਰੇ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ। ਇਸ ਮੀਟਿੰਗ ਦੇ ਵਿੱਚ ਜਿੱਥੇ ਕਿ ਸੀਟ ਸ਼ੇਅਰਿੰਗ ਨੂੰ ਲੈ ਕੇ ਚਰਚਾ ਹੋਣੀ ਹੈ, ਇਸ ਨੂੰ ਲੈ ਕੇ ਤੈਅ ਹੋਣਾ ਕਿ ਪੰਜਾਬ ਦੇ ਵਿੱਚ ਗੱਠਜੋੜ ਨੂੰ ਲੈ ਕੇ ਕਿਸ ਤਰ੍ਹਾਂ ਦੀ ਸਥਿਤੀ ਹੋਵੇਗੀ, ਕਿ ਸੀਟਾਂ ਦੀ ਵੰਡ ਕਿਸ ਤਰ੍ਹਾਂ ਹੋਵੇਗੀ, ਕਿਵੇਂ ਸੀਟਾਂ ਦੀ ਵੰਡ ਦਾ ਫਾਰਮੂਲਾ ਤੈਅ ਹੋਵੇਗਾ। ਹਾਲਾਂਕਿ ਪੰਜਾਬ ਦੀ ਗੱਲ ਕਰੀਏ ਤਾਂ ਲਗਾਤਾਰ ਪੰਜਾਬ ਕਾਂਗਰਸ ਦੇ ਵੱਲੋਂ ਆਪਣਾ ਸਟੈਂਡ ਸਪਸ਼ਟ ਕੀਤਾ ਜਾ ਰਿਹਾ ਕਿ ਆਪਣੇ ਦਮ ਤੇ ਤੇਰਾਂ ਦੀਆਂ ਤੇਰਾਂ ਲੋਕ ਸਭਾ ਸੀਟਾਂ ਤੇ ਚੋਣ ਲੜੀ ਜਾਵੇਗੀ। ਪਰ ਇਸ ਦੇ ਵਿਚਾਲੇ ਇੰਡੀਆ ਗੱਠਜੋੜ ਤੇ ਇੱਕ ਨਵਾਂ ਟਵਿਸਟ ਸਾਫ਼ ਤੌਰ ਤੇ ਵੇਖਣ ਨੂੰ ਮਿਲ ਰਿਹਾ ਕਿ ਕਾਂਗਰਸ ਦੇ ਵੱਲੋਂ ਪੰਜ ਸੌ ਤਰਤਾਲੀ coordinator ਐਲਾਨ ਦਿੱਤੇ ਗਏ ਨੇ।
No, that uh, we'll decide. Uh, see, in all five hundred uh, constituencies we are working, and already we have finalized five hundred uh, our uh, what uh, parliament observers. So they will go assess in each parliamentary constituency, and ultimately, when India Alliance is there, then when negotiation will have in each state, then the exact number will come out. But we are trying to put uh, our efforts everywhere because today we, we are thinking we are getting A seat. Suppose our alliance partner don't agree, you take C seats. Therefore, we are putting all five hundred uh, uh, observers in each constituency.
नहीं, ये तो बहुत अच्छा स्टेटमेंट है। इसका मतलब है कि भाई एक तरफ सीधी बात है, अगर india alliance में हम हैं और हम लोग इस बार बार को रेखांकित कर रहे हैं कि जैसे आपने देखा होगा मुकुल वासनिक जी की कमेटी ने कहा कि हम लोगों ने आपस में तय कर लिया है कि इस राज्य में हम पहले अपनी पीसीसी से मिले और उसके बाद आने वाले अगले पाँच दस पंद्रह दिन में हम अलग अलग राज्यों में अलग अलग पार्टियों से बात करेंगे, तो वो एक प्रक्रिया चालू है। अब स्वाभाविक है कि india alliance जो है पूरी की पूरी पाँच सौ तिरालीस सीटें लड़ेगा और जब आप पाँच सौ तिरालीस सीट लड़ेंगे तो अभी तो ये तय नहीं है कि हम कौन सी सीट लड़ेंगे और हमारा साथी पार्टनर कौन सी सीट लड़ेगा। तो अगर कांग्रेस अपने आप को तैयारी नहीं करती है तो जहां हम लड़ रहे हैं वहां हम कैसे तैयार रहेंगे, और जहां अगर कोई और पार्टी लड़ रही है तो चाहे हमारा योगदान उसमें पचास परसेंट हो, चाहे अस्सी परसेंट हो, चाहे पाँच परसेंट हो, वो योगदान हम कैसे दे पाएंगे अगर हम तैयार नहीं होंगे। तो कांग्रेस के साथ साथ बल्कि जहां जहां जिस जिस पार्टी का असर है उन पार्टियों को भी तैयारी करनी चाहिए। अगर खड़गे साहब का ये ऐलान करना कि पाँच सौ चालीस सीटों पर हम अपने आप, और स्वाभाविक है हम अपने आप को सशक्त करेंगे, और जब हमारे सहयोगी दलों के साथ बातचीत हो जाएगी जिन इलाकों में जिन राज्यों में गठबंधन होना है तो फिर सीटें तय होंगी, और जब सीटें तय होंगी स्वाभाविक है फिर कैंडिडेट कैंडिडेट और सिंबल उस पार्टी का होगा जिसको वो गठबंधन में सीट अलॉट होती है। जहां तक जमीन पर काम करने की बात है, साथी पार्टियां भी अपने कार्यकर्ताओं को सक्रिय करेंगी, कांग्रेस भी अपने कार्यकर्ताओं को सक्रिय करेगा। और अगर हमारे कार्यकर्ता आज से सक्रिय नहीं हो जाएंगे तो चुनाव के दो महीने पहले कोई थोड़ी सक्रिय होता है।
देखिए, जो भी पॉलिटिकल कैंपेन होती है और कार्यकर्ता ज़मीन पे आता है, कार्यकर्ता ऑर्गेनाइजेशन एक्टिवेट होती है, तो जाहिर सी बात है चुनाव की तैयारी भी उसके अंदर हो जाती है। हर पार्टी सीटों के ऊपर, अपनी अपनी सीटों के ऊपर तैयारी कर रही है।
अगर गठबंधन के अंदर उसको वो सीट मिल गई तो बहुत अच्छी बात है, नहीं तो जो गठबंधन के अंदर जो पार्टी होगी उसको उसका फायदा होगा। तो मुझे नहीं लगता कि इसमें कोई दिक्कत है कि अगर आप सब सीटों के अंदर तैयारी करें, करनी चाहिए।
आम आदमी पार्टी भी सातों सीटों पे तैयारी कर रही है।
हम लोग भी तैयारी कर रहे हैं, हम लोग जो है पंजाब में, दिल्ली में, सब जगह तैयारी। हमारा जो तैयारी का मतलब ये है, हमारा वॉलंटियर एक्टिवेटेड है। अगर उस जगह से हम ना लड़के कोई और चुनाव लड़ेगा तो हमारा जो घटक दल है, जो हमारा जो अलायंस पार्टनर है, उसको उसका फायदा मिलेगा।
देखिए, एक तो जो कुछ पार्टियों ने पचहत्तर साल उम्र रखी है चुनाव ना लड़ने के लिए और संगठनात्मक ढांचे के मुख्य पदों पर ना रहने के लिए, उनके स्टेटमेंट से साफ दिखता है कि उम्र का ठीक ही रखा है, क्योंकि उनकी उम्र इक्यासी है और क्या बोलना है क्या नहीं बोलना है उसमें कुछ समझ नहीं आता है। इसीलिए जो पाँच सौ पैंतालीस सीट बोला है तो चुनाव पाँच सौ पैंतालीस पे नहीं होते हैं, पाँच सौ तैंतालीस पे होते हैं, क्योंकि जो संविधान का आर्टिकल तीन सौ इकतीस है उसके तहत दो सीटें एंग्लो इंडियन के नॉमिनेट करने के लिए रखी जाती हैं। तो पता नहीं कैसे बोल रहे हैं ये। दूसरी बात, अगर हम इस, इसको सोचें कि जो सो कॉल्ड इंडिया गठबंधन बना है, हालांकि उसमें हम हैं नहीं, लेकिन उसमें जितने भी प्रदेशों के जो क्षेत्रीय दल हैं, अगर ये सारी की सारी सीटों पे अपनी तैयारी कर रहे हैं तो फिर तो ऐसा लगता है कि जो बीजेपी के जो प्रवक्ता रात दिन सब टेलीविजनों पे बोलते हैं और इनको घमंडिया नाम देते हैं, तो अगर ये उत्तर प्रदेश में भी पूरी सीटों पे यही लड़ेंगे, बिहार में भी पूरी सीटों पे यही लड़ेंगे, महाराष्ट्र में भी यही लड़ेंगे, पंजाब, दिल्ली, हरियाणा सब जगह, राजस्थान यही लड़ेंगे, तो जो क्षेत्रीय दल हैं उनके एंगल से सोचो, फिर तो ये सौ परसेंट साफ हो गया कि घमंड की बात कर रहे हैं और घमंडिया नाम बीजेपी वालों ने इनका ठीक रखा है।
ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਵਨੇਸ਼ ਕਟਾਰੀਆ ਜੁੜ ਚੁੱਕੇ ਨੇ। ਅਵਨੇਸ਼, ਇਸ ਦੇ ਹੁਣ ਮਾਇਨੇ ਕੀ ਕੱਢੇ ਜਾਣ? ਇੱਕ ਪਾਸੇ ਠੀਕ ਇੱਕ ਦਿਨ ਬਾਅਦ ਚ ਦਿੱਲੀ ਦੇ ਵਿੱਚ ਸੀਟ ਸ਼ੇਅਰਿੰਗ ਨੂੰ ਲੈ ਕੇ ਜਿਹੜੀ ਕਾਂਗਰਸ ਤੇ ਆਪ ਦੇ ਵਿਚਕਾਰ ਮੀਟਿੰਗ ਹੋਣ ਜਾ ਰਹੀ ਹੈ, ਇਸ ਤੋਂ ਠੀਕ ਇੱਕ ਦਿਨ ਪਹਿਲਾਂ ਦਾਅ ਖੇਡਣਾ ਕਾਂਗਰਸ ਦੇ ਵੱਲੋਂ ਪੰਜ ਸੌ ਤਰਤਾਲੀ ਕੋਆਰਡੀਨੇਟਰ ਦਾ ਜਿਹੜਾ ਕਿ ਐਲਾਨ ਕਰਨਾ, ਉਸ ਦੀ ਬਾਰੇ ਬਕਾਇਦਾ ਜਿਹੜੀ ਕਿ ਲਿਸਟ ਵੀ ਜਾਰੀ ਕਰ ਦਿੱਤੀ ਗਈ ਹੈ, ਤੇ ਇਸ ਦੇ ਵਿਚਾਲੇ ਹੁਣ ਇਸ ਲਿਸਟ ਦੇ ਮਾਇਨੇ ਕੀ ਕੱਢੇ ਜਾਣ?
ਦੇਖੋ ਪਰਮਿੰਦਰ, ਇਹ ਜਿਹੜੀ ਅੱਜ ਲਿਸਟ ਅਨਾਉਂਸ ਹੋਈ ਹੈ, ਇਸ ਸੰਬੰਧੀ ਕੱਲ ਕਾਂਗਰਸ ਦੇ ਜਿਹੜੇ ਅਧਿਅਕਸ਼ ਹੈ ਖੜਗੇ ਸਾਹਿਬ, ਉਹਨਾਂ ਨੇ ਕੱਲ ਹੀ ਪੀਸੀ ਚ ਅਨਾਉਂਸ ਕਰਤਾ ਸੀ ਕਿ ਅਸੀਂ ਸਾਰੀਆਂ ਸੀਟਾਂ ਤੇ ਕੋਆਰਡੀਨੇਟਰਸ ਦੀ ਜਿਹੜੀ ਲਿਸਟ ਹੈ ਡਿਕਲੇਅਰ ਕਰਨ ਲੱਗੇ ਹਾਂ। ਤੇ ਸਾਡੀ ਵੀ ਜਿਹੜੇ ਲਿਸਟ ਵਿੱਚ ਕੁਝ ਨਾਮ ਡਿਕਲੇਅਰ ਹੋਏ ਆ ਪੰਜਾਬ, ਸਪੈਸ਼ਲੀ ਪੰਜਾਬ ਨੂੰ ਲੈ ਕੇ, ਸਾਡੀ ਉਹਨਾਂ ਨਾਲ ਗੱਲ ਵੀ ਹੋਈ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਪਾਰਟੀ ਨੇ ਸਾਨੂੰ ਹਦਾਇਤਾਂ ਦਿੱਤੀਆਂ ਕਿ ਆਪਦੇ ਹਲਕੇ 'ਚ ਹਰ ਚੀਜ਼ ਬਾਰੇ ਕੋਆਰਡੀਨੇਸ਼ਨ ਕਰੋ, ਭਾਵੇਂ ਵਰਕਰ ਲਈ ਹੋਵੇ, ਭਾਵੇਂ ਕੈਂਡੀਡੇਟ ਲਈ ਹੋਵੇ, ਭਾਵੇਂ ਚੋਣਾਂ ਲਈ ਹੋਵੇ। ਤੇ ਇਹ ਉਸ ਪਰਪਸ ਲਈ ਇਹਨਾਂ ਨੇ ਕੋਆਰਡੀਨੇਸ਼ਨ coordinator ਹੈ ਜਿਹੜੇ ਡਿਕਲੇਅਰ ਕੀਤੇ ਹੈ। ਹਾਂ, ਇਹ ਗੱਲ ਤੁਹਾਡੀ ਠੀਕ ਹੈ ਕਿ ਕੱਲ ਇੱਕ ਮੀਟਿੰਗ ਹੋਣ ਜਾ ਰਹੀ ਹੈ ਜਿਹੜੇ india alliance ਦੇ ਪਾਰਟਨਰਸ ਨਾਲ, ਜਿਹੜੇ ਮੇਨ ਪਾਰਟਨਰ ਹੈ, ਜੇ ਦਿੱਲੀ ਦੇ ਪੰਜਾਬ ਦੀ ਗੱਲ ਕਰੀਏ ਤਾਂ ਭਾਵੇਂ ਪਾਰਟੀ ਤੇ ਕਾਂਗਰਸ, ਉਹਨਾਂ ਦੀ ਇੱਕ ਮੀਟਿੰਗ ਹੋਣ ਜਾ ਰਹੀ ਹੈ।
ਹੂੰ
ਮੀਟਿੰਗ ਤੋਂ ਪਹਿਲਾਂ ਇਸ ਲਿਸਟ ਦਾ ਆਉਣਾ ਆਪਣੇ ਆਪ ਵਿੱਚ ਇਹ ਟਵਿਸਟ ਕਰਦਾ ਹੈ, ਸਵਾਲ ਜ਼ਰੂਰ ਖੜੇ ਕਰਦਾ ਹੈ। ਪਰ ਜਿਹੜੇ ਕਾਂਗਰਸੀ ਵਰਕਰ ਹੈ ਜਾਂ ਈਵਨ ਆਪਾਂ ਸੌਰਵ ਭਾਰਦਵਾਜ ਦੀ ਵੀ ਬਾਈਟ ਸੁਣੀ, ਸੌਰਵ ਭਾਰਦਵਾਜ ਨੇ ਵੀ ਇਹੀ ਗੱਲ ਕਹੀ ਕਿ ਅਸੀਂ ਆਪਦਾ ਜਿਹੜਾ ਵਰਕਰ ਹੈ ਜਾਂ ਕੈਡਰ ਹੈ ਉਹਨੂੰ ਇਕੱਠਾ ਕਰਨਾ, ਬੂਸਟ ਅਪ ਕਰਨਾ ਚਾਹੁੰਦੇ ਹਾਂ, ਇਸੇ ਲਈ ਕੋਆਰਡੀਨੇਟਰ ਲਗਾਏ ਜਾ ਰਹੇ ਹੈ ਤਾਂ ਕਿ ਜੇ ਕੋਈ ਘਟਕ ਦਲ ਵੀ ਚੋਣ ਲੜੂਗਾ ਤਾਂ ਉਸ ਨੂੰ ਉਸ ਚੀਜ਼ ਦਾ ਫਾਇਦਾ ਮਿਲ ਸਕੇ।
ਹੂੰ ਹੂੰ
ਜੀ ਪਰਮਿੰਦਰ।
ਤੇ ਮਨੀਸ਼, ਦਾ ਇਹ ਵੀ ਇੱਕ ਮਤਲਬ ਕੱਢਿਆ ਜਾਵੇ, ਜਿਵੇਂ ਕਿ ਪੰਜ ਸੌ ਤਰਤਾਲੀ ਸੀਟਾਂ ਤੇ ਲੋਕ ਸਭਾ ਸੀਟਾਂ ਤੇ ਕੋਆਰਡੀਨੇਟਰ ਲਗਾਉਣਾ, ਤੇ ਇਸ ਦੇ ਨਾਲ ਇਹ ਵੀ ਕਿਤੇ ਨਾ ਕਿਤੇ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਵੱਖ-ਵੱਖ ਲੋਕ ਸਭਾ ਸੀਟਾਂ ਤੇ ਹਲਕਿਆਂ ਦੇ ਵਿੱਚ ਆਪਣੀ ਦਾਅਵੇਦਾਰੀ ਨੂੰ ਹੋਰ ਮਜ਼ਬੂਤ ਕੀਤਾ ਜਾ ਸਕੇ। ਜਦੋਂ ਸੀਟ ਸ਼ੇਅਰਿੰਗ ਤੇ ਟੇਬਲ ਤੇ ਗੱਲ ਹੁੰਦੀ ਹੈ ਤੇ ਉੱਥੇ ਉਹਨਾਂ ਸੀਟਾਂ ਨੂੰ ਲੈ ਕੇ ਦਾਅਵੇਦਾਰੀ ਪੇਸ਼ ਕੀਤੀ ਜਾ ਸਕੇ।
ਬਿਲਕੁਲ ਪਰਮਿੰਦਰ, ਠੀਕ ਫਰਮਾਇਆ ਤੁਸੀਂ। ਜਿਹਨੂੰ ਆਪਾਂ ਪ੍ਰੈਸ਼ਰ ਪੋਲਿਟਿਕਸ ਕਹਿ ਦਿੰਦੇ ਹਾਂ, ਇਹ ਉਸੇ ਕੜੀ ਦਾ ਹਿੱਸਾ ਵੀ ਹੋ ਸਕਦਾ ਹੈ।
ਹੂੰ
ਦੇਖੋ, ਇਹ ਤਾਂ ਆਪਾਂ ਵੀ ਜਾਣਦੇ ਹਾਂ, ਕਾਂਗਰਸ ਇਸ ਤੋਂ ਪਹਿਲਾਂ ਵੀ ਕਦੇ ਪੰਜ ਸੌ ਤਰਤਾਲੀ ਸੀਟਾਂ ਤੇ ਪਿਛਲੀਆਂ ਜਿਹੜੀਆਂ ਚੋਣਾਂ ਹੋਈਆਂ, ਭਾਵੇਂ ਦੋ ਹਜ਼ਾਰ ਉੱਨੀ ਦੀ ਹੋਵੇ, ਦੋ ਹਜ਼ਾਰ ਚੌਦਾਂ ਦੀ ਹੋਵੇ, ਸਾਰੀਆਂ ਪੰਜ ਸੌ ਤਰਤਾਲੀ ਸੀਟਾਂ ਤੇ ਤਾਂ ਕਾਂਗਰਸ ਨਹੀਂ ਲੜਦੀ।
ਜੀ ਹੂੰ
ਜਿਹੜੀਆਂ ਯੂਪੀ ਵਿੱਚ ਉਹਨਾਂ ਦਾ ਸੱਪਾ ਨਾਲ ਅਲਾਈਅੰਸ ਰਿਹਾ ਹੈ ਤੇ ਇਸ ਤੋਂ ਪਹਿਲਾਂ ਬਿਹਾਰ ਵਿੱਚ ਉਹ ਅਲਾਈਅੰਸ ਵਿੱਚ ਰਹੇ ਹੈ, ਸਾਊਥ ਦੀਆਂ ਕੁਝ ਸਟੇਟਸ ਹੈਗੀਆਂ ਉਹ ਅਲਾਈਅੰਸ ਵਿੱਚ ਰਹੇ ਹੈ, ਉਦੋਂ ਵੀ ਪੰਜ ਸੌ ਤਰਤਾਲੀ ਸੀਟਾਂ ਤੇ ਕਾਂਗਰਸ ਨਹੀਂ ਲੜਦੀ ਪਿਛਲੇ ਕੁਝ ਚੋਣਾਂ ਤੋਂ ਜੇ ਆਪਾਂ ਦੇਖੀਏ।
ਜੀ ਜੀ ਹੂੰ
ਤੇ ਇਸ ਇਸ ਕਰਕੇ ਇਹ ਤਾਂ ਆਪਾਂ ਜਾਣਦੇ ਹਾਂ ਵੀ india alliance ਦੀ ਜੇ ਸੀਟ ਸ਼ੇਅਰਿੰਗ ਦਾ ਫਾਰਮੂਲਾ ਮੈਚੁਰ ਹੋਵੇ ਨਾ ਹੋਵੇ, ਫਿਰ ਵੀ ਕਾਂਗਰਸ ਪੰਜ ਸੌ ਤਰਤਾਲੀ ਸੀਟਾਂ ਤੇ ਤਾਂ ਨਹੀਂ ਲੜਦੀ। ਪਰ ਇਸ ਲਈ ਇਸ ਚੀਜ਼ ਨੂੰ ਇਸ ਤਰੀਕੇ ਨਾਲ ਦੇਖਿਆ ਜਾ ਸਕਦਾ ਕਿ ਇੱਥੇ ਪ੍ਰੈਸ਼ਰ ਪੋਲਿਟਿਕਸ ਦਾ ਹਿੱਸਾ ਹੈ।
ਜੀ
ਦੂਸਰਾ, ਜਿਹੜਾ ਉਹਦਾ ਕੈਡਰ ਹੈ, ਵਰਕਰ ਹੈ ਜਾਂ ਜਿਹੜਾ ਵੀ ਕੈਂਡੀਡੇਟ ਹੋਊਗਾ, ਉਹ ਸੰਗਠਿਤ ਰਵੇ, ਉਹ ਉਸ ਚੀਜ਼ ਨਾਲ ਜਿਹੜੀਆਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਪੂਰੀ ਜੋਸ਼ ਖਰੋਸ਼ ਨਾਲ ਮੈਦਾਨ ਵਿੱਚ ਉਤਰੇ, ਉਸ ਸੰਬੰਧੀ ਇਹ ਮੰਨਿਆ ਜਾ ਸਕਦਾ ਵੀ ਇਹ ਕੋਆਰਡੀਨੇਟਰ ਲਗਾ ਕੇ ਜਿਹੜੀ ਕਾਂਗਰਸ ਪਾਰਟੀ ਆਪਦੇ ਵਰਕਰਾਂ ਨੂੰ ਮੈਸੇਜ ਦੇਣਾ ਚਾਹ ਰਹੀ ਹੈ ਵੀ ਆਪਣਾ ਭਾਵੇਂ ਅਲਾਈਅੰਸ ਕਿਸੇ ਨਾਲ ਹੋਵੇ ਜਾਂ ਨਾ ਹੋਵੇ, ਕੋਈ ਕਿਸੇ ਵੀ ਤਰੀਕੇ ਨਾਲ ਢਿੱਲੇ ਨਹੀਂ ਪੈਣਾ।
ਜੀ ਅਵਨੇਸ਼, ਜੇਕਰ ਪੰਜਾਬ ਦੇ ਲਿਹਾਜ਼ ਦੇ ਨਾਲ ਗੱਲ ਕੀਤੀ ਜਾਵੇ, ਕਿਉਂਕਿ ਪੰਜਾਬ ਦੇ ਵਿੱਚ ਲਗਾਤਾਰ ਪੰਜਾਬ ਕਾਂਗਰਸ ਦੀ ਲੀਡਰਸ਼ਿਪ ਦੇ ਵੱਲੋਂ ਵਾਰ-ਵਾਰ ਕਿਹਾ ਜਾਂਦਾ ਹੈ ਕਿ ਤੇਰਾਂ ਦੀਆਂ ਤੇਰਾਂ ਲੋਕ ਸਭਾ ਸੀਟਾਂ ਜਿਹੜੀ ਆਪਣੇ ਦਮ ਤੇ ਲੜਾਂਗੇ, ਜਿਹੜਾ ਕਿ ਗੱਠਜੋੜ ਤੋਂ ਬਿਲਕੁਲ ਆਪ ਦੇ ਨਾਲ ਨਾ ਕੀਤੀ ਜਾ ਰਹੀ ਹੈ, ਤੇ ਇਸ ਦੇ ਵਿਚਾਲੇ ਨੂੰ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਕੋਆਰਡੀਨੇਟਰ ਦੀ ਲਿਸਟ ਤੱਕ ਜਾਰੀ ਕਰ ਦਿੱਤੀ ਗਈ, ਤੇ ਇਸ ਦੇ ਨਾਲ ਇਹ ਜ਼ਰੂਰ ਮਾਇਨੇ ਕੱਢੇ ਜਾਣ ਕਿ ਜੋ ਪੰਜਾਬ ਕਾਂਗਰਸ ਦੇ ਵੱਲੋਂ ਇੱਕ ਲਾਈਨ ਸਾਫ਼ ਤੌਰ ਤੇ ਹਾਈ ਕਮਾਨ ਦੇ ਅੱਗੇ ਵੀ ਰੱਖੀ ਜਾ ਰਹੀ ਸੀ, ਵਾਰ-ਵਾਰ ਕਿਹਾ ਜਾ ਰਿਹਾ ਸੀ ਕਿ ਆਪਣਾ ਸਟੈਂਡ ਅਸੀਂ ਕਈ ਵਾਰ ਹਾਈ ਕਮਾਨ ਦੇ ਅੱਗੇ ਸਪਸ਼ਟ ਕਰ ਚੁੱਕੇ ਹਾਂ, ਤੇ ਇਸ ਦੇ ਵਿਚਾਲੇ ਪੰਜਾਬ ਕਾਂਗਰਸ ਦੇ ਹੱਕ ਦੇ ਵਿੱਚ ਜ਼ਰੂਰ ਇਹ ਖਬਰ ਹੋ ਸਕਦੀ ਹੈ।
ਪਰ ਦੇਖੋ ਪਰਮਿੰਦਰ, ਆਪਾਂ ਵੀ ਜਾਣਦੇ ਹਾਂ ਕਿ ਕਾਂਗਰਸ ਪਾਰਟੀ ਦੀ ਜਿਹੜੀ ਲੋਕਲ ਲੀਡਰਸ਼ਿਪ ਹੈ, ਪੰਜਾਬ ਦੀ ਲੀਡਰਸ਼ਿਪ ਹੈ, ਉਹ ਲਗਾਤਾਰ ਇਸ ਸੀਟ ਸ਼ੇਅਰਿੰਗ ਨੂੰ ਲੈ ਕੇ ਕਿਤੇ ਨਾ ਕਿਤੇ ਆਬਜੈਕਸ਼ਨ ਰੇਜ਼ ਕਰ ਰਹੀ ਹੈ।
ਹੂੰ
ਪਰ ਕਾਂਗਰਸ ਦਾ ਇਸ ਟਾਈਪ ਦਾ ਕਲਚਰ ਹੈ, ਪਿਛਲੀ ਮੀਟਿੰਗ ਵਿੱਚ ਵੀ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਸੀਗਾ ਵੀ ਅਸੀਂ ਆਪਦਾ ਫੀਡਬੈਕ ਹਾਈ ਕਮਾਨ ਨੂੰ ਦੇਤਾ, ਬਾਕੀ ਜੋ ਹਾਈ ਕਮਾਨ ਦੀ ਇੱਛਾ ਹੋਏਗੀ ਉਹ ਸਾਡੇ ਸਿਰ ਮੱਥੇ।
ਹੂੰ
ਪਰ ਕਾਂਗਰਸ ਦਾ ਇਹ ਕਲਚਰ ਹੈ ਕਿ ਜੇ ਕਾਂਗਰਸ ਵੱਲੋਂ ਇੱਕ ਉੱਪਰਲੇ ਲੈਵਲ ਤੇ ਇੱਕ ਡਿਸੀਜਨ ਪਾਸ ਹੋ ਗਿਆ ਤਾਂ ਫਿਰ ਜਿਹੜੀ ਲੋਕਲ ਲੀਡਰਸ਼ਿਪ ਹੈ ਉਹ ਵੀ ਉਸ ਨੂੰ ਵਿਰੋਧ ਨਹੀਂ ਕਰ ਸਕਦੀ, ਨਾ ਹੀ ਇਗਨੋਰ ਕਰ ਸਕਦੀ ਹੈ, ਭਾਵੇਂ ਉਹ ਬੇਮਨ ਨਾਲ ਹੀ ਸਹੀ, ਉਹਨਾਂ ਨੂੰ ਚੋਣ ਤਾਂ ਲੜਨੀ ਪਊਗੀ।
ਜੀ ਹੂੰ
ਤੇ ਇਹ ਠੀਕ ਫਰਮਾਇਆ ਤੁਸੀਂ, ਕੱਲ ਬੈਠਕ ਹੋਣ ਜਾ ਰਹੀ ਹੈ ਆਮ ਆਦਮੀ ਪਾਰਟੀ ਤੇ ਕਾਂਗਰਸ ਦੀ, ਕਿਉਂਕਿ ਪੰਜਾਬ ਦੇ ਲਈ ਇੱਕ ਪੰਜਾਬ ਇੱਕ ਬਹੁਤ ਕਰੂਸ਼ੀਅਲ ਸਟੇਟ ਹੈ ਦੋਨੋਂ ਪਾਰਟੀ ਲਈ, ਭਾਵੇਂ ਆਮ ਆਦਮੀ ਪਾਰਟੀ ਹੋਵੇ ਭਾਵੇਂ ਕਾਂਗਰਸ ਹੋਵੇ, ਕਿਉਂਕਿ ਕਾਂਗਰਸ ਪ੍ਰਾਇਮਰੀ ਆਪੋਜੀਸ਼ਨ ਹੈ ਇੱਥੇ ਤੇ ਆਮ ਆਦਮੀ ਪਾਰਟੀ ਸੱਤਾ ਵਿੱਚ ਹੈ।
ਜੀ ਹੂੰ
ਇਸ ਕਰਕੇ ਦੋਨਾਂ ਦੀ ਕੋਸ਼ਿਸ਼ ਕੋਸ਼ਿਸ਼ ਇਹੀ ਹੈ ਕਿ ਜੇ ਇੱਥੇ ਸੀਟ ਸ਼ੇਅਰਿੰਗ ਦਾ ਫਾਰਮੂਲਾ ਕਿਤੇ ਨਾ ਕਿਤੇ ਫਿੱਟ ਬੈਠਦਾ ਹੈ ਤਾਂ ਵੱਧ ਤੋਂ ਵੱਧ ਸੀਟਾਂ ਲਿਜਾਈਆਂ ਲਈਆਂ ਜਾ ਸਕਣ ਤੇ ਜਿਹੜਾ ਹੈ ਆਪਦੇ ਵਰਕਰ ਨੂੰ ਤੇ ਕੈਡਰ ਨੂੰ ਉਸ ਤਰੀਕੇ ਨਾਲ ਚੋਣਾਂ ਵੋਟਾਂ ਜਿੱਤ ਕੇ ਬੂਸਟ ਕੀਤਾ ਜਾ ਸਕੇ।
ਜੀ ਜੀ ਠੀਕ ਹੈ ਮਨੇਸ਼, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਸੋ ਇੰਡੀਆ ਗੱਠਜੋੜ ਤੇ ਇੱਕ ਨਵਾਂ ਟਵਿਸਟ ਆ ਗਿਆ। ਕਾਂਗਰਸ ਦੇ ਵੱਲੋਂ ਦਰਅਸਲ ਪੰਜ ਸੌ ਤਰਤਾਲੀ ਕੋਆਰਡੀਨੇਟਰ ਲਗਾ ਦਿੱਤੇ ਗਏ ਨੇ, ਸਾਰੀਆਂ ਲੋਕ ਸਭਾ ਸੀਟਾਂ ਤੇ ਕੋਆਰਡੀਨੇਟਰ ਤਾਇਨਾਤ ਕਰ ਦਿੱਤੇ ਨੇ। ਸੀਟ ਸ਼ੇਅਰਿੰਗ ਤੇ ਚਰਚਾ ਦੇ ਵਿਚਾਲੇ ਦਰਅਸਲ ਇਹ ਵੱਡਾ ਦਾਅ ਖੇਡਿਆ ਗਿਆ ਹੈ, ਕਿਉਂਕਿ ਕੱਲ ਨੂੰ ਸੋਮਵਾਰ ਨੂੰ ਦਿੱਲੀ ਦੇ ਵਿੱਚ ਜਿਹੜੀ ਕਿ ਠੀਕ ਬਾਰਾਂ ਵਜੇ ਕਾਂਗਰਸ ਤੇ ਆਪ ਦੇ ਵਿਚਕਾਰ ਸੀਟ ਸ਼ੇਅਰਿੰਗ ਤੇ ਚਰਚਾ ਵੀ ਹੋਣ ਜਾ ਰਹੀ ਹੈ, ਮੀਟਿੰਗ ਵੀ ਹੋਣ ਜਾ ਰਹੀ ਹੈ, ਤਾਂ ਉਸ ਤੋਂ ਠੀਕ ਪਹਿਲਾਂ ਕਾਂਗਰਸ ਦੇ ਵੱਲੋਂ ਇਹ ਵੱਡਾ ਦਾਅ ਖੇਡਿਆ ਗਿਆ। ਗੱਲ ਪੰਜਾਬ ਦੀ ਕਰੀਏ ਤਾਂ ਪੰਜਾਬ ਦੇ ਵੱਖ-ਵੱਖ ਲੋਕ ਸਭਾ ਸੀਟਾਂ ਤੇ ਕਿਹੜੇ ਕੋਆਰਡੀਨੇਟਰ ਜਿਹੜੇ ਕਿ ਐਲਾਨੇ ਗਏ ਨੇ, ਜੋ ਜਾਣਕਾਰੀ ਅਸੀਂ ਗ੍ਰਾਫਿਕ ਦੇ ਜ਼ਰੀਏ ਵੀ ਦੱਸ ਰਹੇ ਹਾਂ। ਹੁਸ਼ਿਆਰਪੁਰ ਦੇ ਵਿੱਚ ਜਿਵੇਂ ਕਿ ਅਸ਼ਵਨੀ ਸ਼ਰਮਾ, ਅਨੰਦਪੁਰ ਸਾਹਿਬ ਤੋਂ ਪਵਨ ਆਦੀਆ, ਲੁਧਿਆਣਾ ਤੋਂ ਰਾਜਕੁਮਾਰ ਚੱਬੇਵਾਲ ਜਿਹੜੇ ਕਿ ਮੌਜੂਦਾ ਕਾਂਗਰਸ ਦੇ ਵਿਧਾਇਕ ਵੀ ਨੇ, ਡਿਪਟੀ ਲੀਡਰ ਵੀ ਨੇ ਵਿਰੋਧੀ ਧਿਰ ਦੇ, ਫਤਿਹਗੜ੍ਹ ਸਾਹਿਬ ਦੇ ਵਿੱਚ ਹਰਿੰਦਰਪਾਲ ਸਿੰਘ ਹੈਰੀਮਾਨ ਨੂੰ ਜਿਹੜਾ ਕਿ ਕੋਆਰਡੀਨੇਟਰ ਲਗਾਇਆ ਗਿਆ ਹੈ। ਇਹ ਵੱਖ-ਵੱਖ ਪੰਜਾਬ ਦੀਆਂ ਜੋ ਲੋਕ ਸਭਾ ਸੀਟਾਂ ਨੇ ਉਸ ਦੀ ਅਸੀਂ ਜਾਣਕਾਰੀ ਦੇ ਰਹੇ ਹਾਂ। ਹੁਸ਼ਿਆਰਪੁਰ, ਅਨੰਦਪੁਰ ਸਾਹਿਬ, ਲੁਧਿਆਣਾ ਤੇ ਫਤਿਹਗੜ੍ਹ ਸਾਹਿਬ, ਇਸੇ ਤਰ੍ਹਾਂ ਵੱਖ-ਵੱਖ ਹਲਕਿਆਂ ਦੇ ਵਿੱਚ ਜਿਹੜੇ ਕਿ ਕੋਆਰਡੀਨੇਟਰ ਲਗਾਏ ਗਏ ਨੇ ਉਸ ਬਾਰੇ ਵੀ ਅਸੀਂ ਤੁਹਾਨੂੰ ਲਗਾਤਾਰ ਇਹ ਜਾਣਕਾਰੀ ਦੇ ਰਹੇ ਹਾਂ। ਸੋ ਕਾਂਗਰਸ ਤੇ ਆਪ ਦੇ ਵਿਚਾਲੇ ਸੀਟ ਸ਼ੇਅਰਿੰਗ ਤੇ ਵੀ ਚਰਚਾ ਹੋ ਰਹੀ ਹੈ। ਠੀਕ ਕੱਲ ਸੋਮਵਾਰ ਨੂੰ ਜਿਹੜੀ ਕਿ ਬਾਰਾਂ ਵਜੇ ਇਹ ਮੀਟਿੰਗ ਦਾ ਸਮਾਂ ਰੱਖਿਆ ਗਿਆ ਤੇ ਇਸ ਤੋਂ ਠੀਕ ਪਹਿਲਾਂ ਹੀ ਦਰਅਸਲ ਇਹ ਕੋਆਰਡੀਨੇਟਰ ਕਾਂਗਰਸ ਦੇ ਵੱਲੋਂ ਐਲਾਨੇ ਗਏ ਨੇ। ਸੋ ਇਸ ਮੀਟਿੰਗ ਦੇ ਨਾਲ ਜੁੜੀ ਹੋਈ ਦਰਅਸਲ ਅਸੀਂ ਵੱਡੀ ਖਬਰ ਆਪਣੇ ਦਰਸ਼ਕਾਂ ਨੂੰ ਦੱਸ ਰਹੇ ਹਾਂ। ਕਾਂਗਰਸ ਤੇ ਆਪ ਦੇ ਵਿਚਾਲੇ ਜਿਹੜੀ ਕਿ ਸੀਟ ਸ਼ੇਅਰਿੰਗ ਤੇ ਚਰਚਾ ਇਸ ਮੀਟਿੰਗ ਦੇ ਵਿੱਚ ਹੋਵੇਗੀ ਤੇ ਆਪ ਦੇ ਵੱਲੋਂ ਸੰਦੀਪ ਪਾਠਕ, ਆਤਿਸ਼ੀ ਤੇ ਸੌਰਵ ਭਾਰਦਵਾਜ ਮੀਟਿੰਗ ਦੇ ਵਿੱਚ ਸ਼ਾਮਲ ਹੋਣਗੇ। ਇਹ ਮੀਟਿੰਗ ਦੇ ਨਾਲ ਜੁੜੀ ਹੋਈ ਵੱਡੀ ਜਾਣਕਾਰੀ ਹੈ। ਕੱਲ ਦੁਪਹਿਰ ਬਾਰਾਂ ਵਜੇ ਦਰਅਸਲ ਦਿੱਲੀ ਦੇ ਵਿੱਚ ਮੀਟਿੰਗ ਹੋਣ ਜਾ ਰਹੀ ਹੈ, ਕਿਉਂਕਿ ਇਸ ਤੋਂ ਠੀਕ ਇੱਕ ਦਿਨ ਪਹਿਲਾਂ ਕਾਂਗਰਸ ਦੇ ਵੱਲੋਂ ਪੰਜ ਸੌ ਤਰਤਾਲੀ ਸੀਟਾਂ ਤੇ ਕੋਆਰਡੀਨੇਟਰ ਲਗਾਏ ਗਏ ਨੇ ਤੇ ਕੱਲ ਨੂੰ ਦਰਅਸਲ ਦੁਪਹਿਰ ਬਾਰਾਂ ਵਜੇ ਦਿੱਲੀ ਦੇ ਵਿੱਚ ਕਾਂਗਰਸ ਤੇ ਆਪ ਦੇ ਵਿਚਕਾਰ ਸੀਟ ਸ਼ੇਅਰਿੰਗ ਤੇ ਮੀਟਿੰਗ ਹੋਣ ਜਾ ਰਹੀ ਹੈ। ਸੀਟਾਂ ਦੀ ਵੰਡ ਨੂੰ ਲੈ ਕੇ ਚਰਚਾ ਹੋਵੇਗੀ ਤੇ ਇਸ ਦੇ ਨਾਲ ਜੁੜੀ ਹੋਈ ਇਹ ਵੱਡੀ ਜਾਣਕਾਰੀ ਹੈ ਕਿ ਆਮ ਆਦਮੀ ਪਾਰਟੀ ਵੱਲੋਂ ਸੰਦੀਪ ਪਾਠਕ, ਆਤਿਸ਼ੀ ਤੇ ਸੌਰਵ ਭਾਰਦਵਾਜ ਇਸ ਮੀਟਿੰਗ ਦਾ ਹਿੱਸਾ ਹੋਣਗੇ। ਖੈਰ, ਇਹ ਮੀਟਿੰਗ ਤੋਂ ਬਾਅਦ ਸਾਫ਼ ਹੋਵੇਗਾ ਕਿ ਕੀ ਸੀਟ ਸ਼ੇਅਰਿੰਗ ਨੂੰ ਲੈ ਕੇ ਫਾਰਮੂਲਾ ਤੈਅ ਕੀਤਾ ਜਾਂਦਾ ਹੈ, ਪੰਜਾਬ ਦੇ ਵਿੱਚ ਕਾਂਗਰਸ ਤੇ ਆਪ ਦੇ ਵਿਚਕਾਰ ਗੱਠਜੋੜ ਨੂੰ ਲੈ ਕੇ ਕਿਸ ਤਰ੍ਹਾਂ ਦੀ ਪਿਕਚਰ ਆਉਣ ਵਾਲੇ ਦਿਨਾਂ ਦੇ ਵਿੱਚ ਨਜ਼ਰ ਆਉਂਦੀ ਹੈ। ਪੰਜਾਬ 'ਚ ਕਾਂਗਰਸ ਤੇ ਆਪ ਦੇ ਵਿਚਕਾਰ ਗੱਠਜੋੜ ਹੋਵੇਗਾ ਜਾਂ ਨਹੀਂ, ਕੀ ਦੋਵੇਂ ਧਿਰਾਂ ਨੂੰ ਅਲਾਇੰਸ ਮਨਜ਼ੂਰ ਹੋਵੇਗਾ ਤੇ ਜੇ ਗੱਠਜੋੜ ਹੁੰਦਾ ਹੈ ਤਾਂ ਕਿਵੇਂ ਸੀਟਾਂ ਦੀ ਵੰਡ ਹੋਵੇਗੀ, ਇਹਨਾਂ ਤਮਾਮ ਸਵਾਲਾਂ ਦੇ ਵਿਚਾਲੇ ਸੋਮਵਾਰ ਨੂੰ ਦਿੱਲੀ 'ਚ ਵੱਡੀ ਬੈਠਕ ਹੋਣ ਜਾ ਰਹੀ ਹੈ। ਠੀਕ ਬਾਰਾਂ ਵਜੇ ਕਾਂਗਰਸ ਤੇ ਆਪ ਦੇ ਵਿਚਕਾਰ ਇਹ ਮੀਟਿੰਗ ਹੋਵੇਗੀ। ਇਸ ਮੀਟਿੰਗ 'ਚ ਸੀਟ ਸ਼ੇਅਰਿੰਗ ਨੂੰ ਲੈ ਕੇ ਹੀ ਚਰਚਾ ਕੀਤੀ ਜਾਵੇਗੀ। ਇਸ ਮੀਟਿੰਗ ਦੀ ਜਾਣਕਾਰੀ ਖੁਦ ਕਾਂਗਰਸ ਆਗੂ ਸਲਮਾਨ ਖੁਰਸ਼ੀਦ ਨੇ ਦਿੱਤੀ ਹੈ।
और लगातार होती रहेगी। अगली बैठक हम उम्मीद कर रहे हैं कि हम लोग कल करेंगे। कल के बाद फिर से
किसके साथ होगा सर?
अभी वो फाइनल हो रहा है, लेकिन कल का समय हमने निकाला है। नहीं, आम आदमी के पार्ट, पा, पार्टी की बैठक आज होनी थी, वो आज नहीं, अब कल होगी। उनको कुछ उनको कोई आज आज कोई कार्यक्रम था उनका, जिसके कारण उन्होंने कहा कि इसको कल कर लें, तो कल होगी बैठक। सीट शेयरिंग को लेकर सीट शेयरिंग पर अच्छी बातचीत चारों तरफ जारी।
ਇੱਕ ਪਾਸੇ ਸੋਮਵਾਰ ਨੂੰ ਸੀਟ ਸ਼ੇਅਰਿੰਗ ਤੇ ਮੀਟਿੰਗ ਹੋਣ ਜਾ ਰਹੀ ਹੈ, ਪਰ ਇਸ ਦੇ ਵਿਚਾਲੇ ਕਾਂਗਰਸ ਲੋਕ ਸਭਾ ਚੋਣਾਂ ਨੂੰ ਲੈ ਕੇ ਪੱਬਾਂ ਭਾਰ ਨਜ਼ਰ ਆ ਰਹੀ ਹੈ। ਕਾਂਗਰਸ ਪ੍ਰਧਾਨ ਪੰਜ ਸੌ ਸੀਟਾਂ ਤੇ ਤਿਆਰੀ ਦੀ ਗੱਲ ਕਹਿ ਰਹੇ ਨੇ।
No, that uh, we'll decide. Uh, see, in all five hundred uh, constituencies we are working, and already we have finalized five hundred uh, our uh, what uh, parliament observers. So they will go assess in each parliamentary constituency.
ਖੈਰ, ਸੀਟ ਸ਼ੇਅਰਿੰਗ ਵਾਲੀ ਮੀਟਿੰਗ ਦੇ ਵਿੱਚੋਂ ਕੀ ਖਬਰ ਨਿਕਲ ਕੇ ਆਉਂਦੀ ਹੈ, ਪੰਜਾਬ ਹਰਿਆਣਾ ਨੂੰ ਲੈ ਕੇ ਕੀ ਪਿਕਚਰ ਸਾਫ਼ ਹੁੰਦੀ ਹੈ, ਇਹ ਤਾਂ ਮੀਟਿੰਗ ਦੇ ਬਾਅਦ ਹੀ ਸਾਫ਼ ਹੋਵੇਗਾ। ਪਰ ਪੰਜਾਬ ਤੇ ਦਿੱਲੀ 'ਚ ਸੀਟ ਸ਼ੇਅਰਿੰਗ ਨੂੰ ਲੈ ਕੇ ਚੁਣੌਤੀਆਂ ਵੀ ਬਹੁਤ ਨੇ। ਗੱਲ ਪੰਜਾਬ ਦੀ ਕੀਤੀ ਜਾਵੇ ਤਾਂ ਪੰਜਾਬ ਕਾਂਗਰਸ ਦੇ ਵੱਲੋਂ ਵਾਰ-ਵਾਰ ਆਪ ਦੇ ਨਾਲ ਗੱਠਜੋੜ ਤੋਂ ਨਾ ਕੀਤੀ ਜਾ ਰਹੀ ਹੈ ਤੇ ਆਪਣਾ ਸਟੈਂਡ ਸਪਸ਼ਟ ਕਰਦੇ ਹੋਏ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਆਪਣੇ ਦਮ ਤੇ ਚੋਣ ਲੜਨ ਦੀ ਗੱਲ ਕਹੀ ਜਾ ਰਹੀ ਹੈ। ਤੇ ਕਾਂਗਰਸ ਤੇ ਆਪ ਦੇ ਵਿਚਕਾਰ ਵਿਵਾਦ ਵੀ ਲਗਾਤਾਰ ਜਾਰੀ ਹੈ, ਕਿਉਂਕਿ ਦੋਵੇਂ ਪਾਸੇ ਤੋਂ ਬਿਆਨਬਾਜ਼ੀਆਂ ਦਾ ਦੌਰ ਜਾਰੀ ਹੈ ਤੇ ਦੋਵੇਂ ਧਿਰਾਂ ਨੂੰ ਭਵਿੱਖ ਦੀ ਵੀ ਚਿੰਤਾ ਹੈ ਕਿ ਜੇ ਲੋਕ ਸਭਾ ਚੋਣਾਂ ਦੇ ਵਿੱਚ ਗੱਠਜੋੜ ਹੋ ਜਾਂਦਾ ਹੈ ਤਾਂ ਫਿਰ ਵਿਧਾਨ ਸਭਾ ਚੋਣਾਂ ਦੇ ਵਿੱਚ ਲੋਕਾਂ ਦੇ ਵਿਚਕਾਰ ਕਿਵੇਂ ਜਾਇਆ ਜਾਵੇ। ਇੱਕ ਪਾਸੇ ਸੱਤਾ ਧਿਰ ਦੇ ਵਿੱਚ ਆਪ ਤੇ ਦੂਜੇ ਪਾਸੇ ਮੁੱਖ ਵਿਰੋਧੀ ਧਿਰ ਕਾਂਗਰਸ ਹੈ ਤੇ ਦੋਵੇਂ ਪਾਰਟੀਆਂ ਵੱਡੇ ਸਿਆਸੀ ਬਦਲ ਨੇ, ਤਾਂ ਫਿਰ ਅਜਿਹੇ ਦੇ ਵਿੱਚ ਮਿਲ ਕੇ ਚੋਣ ਲੜਨਾ ਕਿਵੇਂ ਸੰਭਵ ਹੋਵੇਗਾ? ਤਾਂ ਉੱਥੇ ਦਿੱਲੀ ਦੇ ਵਿੱਚ ਵੀ ਅਜੇ ਗੱਠਜੋੜ ਦੀ ਸਥਿਤੀ ਸਾਫ਼ ਨਹੀਂ ਹੈ। ਪੰਜਾਬ ਦੀ ਤਰ੍ਹਾਂ ਦਿੱਲੀ ਕਾਂਗਰਸ ਨੂੰ ਵੀ ਭਵਿੱਖ ਦੀ ਚਿੰਤਾ ਹੈ। ਸੁਭਾਵਿਕ ਹੈ ਕਿ ਦਿੱਲੀ ਦੇ ਵਿੱਚ ਆਪ ਲਗਾਤਾਰ ਸੱਤਾ ਧਿਰ ਵਿੱਚ ਹੈ, ਤਾਂ ਫਿਰ ਸੀਟਾਂ ਦੀ ਵੀ ਵੱਧ ਡਿਮਾਂਡ ਕੀਤੀ ਜਾਵੇਗੀ ਤੇ ਅਜਿਹੇ 'ਚ ਇਹ ਵੀ ਸਵਾਲ ਹੈ ਕਿ ਕਾਂਗਰਸ ਨੂੰ ਘੱਟ ਸੀਟਾਂ ਮਨਜ਼ੂਰ ਹੋਣਗੀਆਂ। ਖੈਰ, ਨਜ਼ਰ ਸੋਮਵਾਰ ਵਾਲੀ ਮੀਟਿੰਗ ਤੇ ਰਹੇਗੀ ਕਿ ਗੱਲ ਕਿੱਥੇ ਕੁ ਜਾ ਕੇ ਮੁੱਕਦੀ ਹੈ। ਦਿੱਲੀ ਤੋਂ ਸ਼ਿਵਮ ਪ੍ਰਤਾਪ, news eighteen Punjab. ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਪੰਜਾਬ ਦੇ ਸਾਰੇ ਸਕੂਲਾਂ ਦੇ ਵਿੱਚ ਛੁੱਟੀਆਂ ਦਾ ਐਲਾਨ ਕਰ ਦਿੱਤਾ ਗਿਆ। ਦਸਵੀਂ ਕਲਾਸ ਤੱਕ ਦੇ ਸਾਰੇ ਸਕੂਲਾਂ ਦੇ ਵਿੱਚ ਛੁੱਟੀਆਂ ਦਾ ਐਲਾਨ ਕੀਤਾ ਗਿਆ। ਕੜਾਕੇ ਦੀ ਠੰਡ ਦੇ ਕਾਰਨ ਦਰਅਸਲ ਚੌਦਾਂ ਜਨਵਰੀ ਤੱਕ ਛੁੱਟੀਆਂ ਰਹਿਣਗੀਆਂ। ਮੁੱਖ ਮੰਤਰੀ ਮਾਨ ਦੇ ਵੱਲੋਂ ਦਰਅਸਲ ਇਹ ਪੂਰੀ ਜਾਣਕਾਰੀ ਦਿੱਤੀ ਗਈ ਹੈ। ਸਾਰੇ ਸਰਕਾਰੀ ਤੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਛੁੱਟੀਆਂ ਦਾ ਐਲਾਨ ਕੀਤਾ ਗਿਆ। ਖੁਦ ਮੁੱਖ ਮੰਤਰੀ ਭਗਵੰਤ ਮਾਨ ਨੇ ਇਸ ਬਾਰੇ ਜਾਣਕਾਰੀ ਦਿੱਤੀ ਹੈ, ਕਿਉਂਕਿ ਲਗਾਤਾਰ ਗੱਲ ਪੰਜਾਬ ਦੀ ਕਰੀਏ ਤਾਂ ਸਵੇਰ ਤੇ ਸ਼ਾਮ ਨੂੰ ਸੰਘਣੀ ਧੁੰਦ ਪੈ ਰਹੀ ਹੈ। ਦਿਨ ਭਰ ਵੀ ਜਿਹੜੇ ਕਿ ਪੰਜਾਬ ਦੀਆਂ ਕਈ ਜਗ੍ਹਾਵਾਂ ਤੇ ਜਿਹੜੀ ਕਿ ਧੁੰਦ ਵਾਲਾ ਮੌਸਮ ਸਾਫ਼ ਤੌਰ ਤੇ ਨਜ਼ਰ ਆ ਰਿਹਾ। ਠੰਡ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ, ਤਾਪਮਾਨ ਦੇ ਵਿੱਚ ਗਿਰਾਵਟ ਦਰਜ ਕੀਤੀ ਜਾ ਰਹੀ ਹੈ ਤੇ ਇਸ ਦੇ ਵਿਚਾਲੇ ਹੀ ਸਰਕਾਰ ਦੇ ਵੱਲੋਂ ਹੁਣ ਇਹ ਵੱਡਾ ਫੈਸਲਾ ਲਿਆ ਗਿਆ। ਦਸਵੀਂ ਕਲਾਸ ਤੱਕ ਦੇ ਸਾਰੇ ਸਕੂਲਾਂ ਦੇ ਵਿੱਚ ਛੁੱਟੀਆਂ ਦਾ ਐਲਾਨ ਕਰ ਦਿੱਤਾ ਗਿਆ, ਯਾਨੀ ਕਿ ਦਸਵੀਂ ਕਲਾਸ ਤੱਕ ਦੇ ਜਿਹੜੇ ਵੀ ਵਿਦਿਆਰਥੀ ਨੇ ਉਹਨਾਂ ਨੂੰ ਹੁਣ ਚੌਦਾਂ ਤਰੀਕ ਤੱਕ ਛੁੱਟੀਆਂ ਰਹਿਣਗੀਆਂ। ਮੁੱਖ ਮੰਤਰੀ ਮਾਨ ਨੇ ਖੁਦ ਇਸ ਬਾਰੇ ਜਾਣਕਾਰੀ ਦਿੱਤੀ ਹੈ ਤੇ ਸਾਰੇ ਸਰਕਾਰੀ ਤੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਛੁੱਟੀਆਂ ਦਾ ਐਲਾਨ ਕੀਤਾ ਗਿਆ। ਸੋ ਉਹਨਾਂ ਵਿਦਿਆਰਥੀਆਂ ਦੇ ਨਾਲ, ਵਿਦਿਆਰਥੀਆਂ ਦੇ ਮਾਪਿਆਂ ਦੇ ਨਾਲ ਜੁੜੀ ਇਹ ਦਰਅਸਲ ਵੱਡੀ ਖਬਰ ਹੈ। ਜਿਹੜੇ ਬੱਚੇ ਦਸਵੀਂ ਕਲਾਸ ਤੱਕ ਦੇ ਵਿਦਿਆਰਥੀ ਨੇ ਵੱਖ-ਵੱਖ ਸਕੂਲਾਂ ਦੇ ਵਿੱਚ, ਚਾਹੇ ਉਹ ਸਰਕਾਰੀ ਸਕੂਲ ਹੈ ਚਾਹੇ ਉਹ ਪ੍ਰਾਈਵੇਟ ਸਕੂਲ ਹੈ, ਤੇ ਉਹਨਾਂ ਨੂੰ ਹੁਣ ਚੌਦਾਂ ਜਨਵਰੀ ਤੱਕ ਛੁੱਟੀਆਂ ਦਾ ਐਲਾਨ ਕਰ ਦਿੱਤਾ ਗਿਆ। ਵੱਡੀ ਜਾਣਕਾਰੀ ਮੁੱਖ ਮੰਤਰੀ ਮਾਨ ਦੇ ਵੱਲੋਂ ਸਾਂਝੀ ਕੀਤੀ ਗਈ ਹੈ, ਕਿਉਂਕਿ ਕੜਾਕੇ ਦੀ ਠੰਡ ਵਾਲਾ ਮੌਸਮ ਪੰਜਾਬ ਦੇ ਵਿੱਚ ਲਗਾਤਾਰ ਜਾਰੀ ਹੈ, ਲਗਾਤਾਰ ਸੰਘਣੀ ਧੁੰਦ ਵੀ ਪੈ ਰਹੀ ਹੈ ਤੇ ਜਦੋਂ ਇਸ ਤਰ੍ਹਾਂ ਦਾ ਮੌਸਮ ਹੋਵੇ ਤਾਂ ਵਿਦਿਆਰਥੀਆਂ ਦਾ, ਖਾਸ ਤੌਰ ਤੇ ਛੋਟੇ ਬੱਚਿਆਂ ਦਾ ਸਕੂਲ ਤੱਕ ਪਹੁੰਚਣਾ ਆਪਣੇ ਆਪ ਦੇ ਵਿੱਚ ਮੁਸ਼ਕਲ ਹੁੰਦਾ ਹੈ। ਉਹਨਾਂ ਮਾਪਿਆਂ ਵਾਸਤੇ ਵੀ ਇੱਕ ਵੱਡੀ ਚੁਣੌਤੀ ਹੁੰਦੀ ਹੈ ਕਿ ਇਸ ਤਰ੍ਹਾਂ ਦੇ ਮੌਸਮ ਦੇ ਵਿੱਚ ਕਿਵੇਂ ਬੱਚਿਆਂ ਨੂੰ ਸਕੂਲ ਤੱਕ ਪਹੁੰਚਾਇਆ ਜਾਵੇ। ਇੱਕ ਵੱਡੀ ਜਿਹੜੀ ਕਿ ਚਿੰਤਾ ਦਾ ਵਿਸ਼ਾ ਵੀ ਇੱਕ ਮਾਪਿਆਂ ਵਾਸਤੇ ਹੁੰਦਾ ਹੈ ਤੇ ਇਸੇ ਕਰਕੇ ਸਰਕਾਰ ਦੇ ਵੱਲੋਂ ਇਸੇ ਗੱਲ ਨੂੰ, ਮੌਸਮ ਨੂੰ, ਵੱਧਦੀ ਠੰਡ ਨੂੰ ਮੁੱਖ ਰੱਖਦੇ ਹੋਏ ਵੱਡਾ ਫੈਸਲਾ ਲਿਆ ਗਿਆ ਕਿ ਕੜਾਕੇ ਦੀ ਠੰਡ ਦੇ ਕਾਰਨ ਚੌਦਾਂ ਜਨਵਰੀ ਤੱਕ ਛੁੱਟੀਆਂ ਕਰ ਦਿੱਤੀਆਂ ਗਈਆਂ ਨੇ। ਉਧਰ ਪੰਜਾਬ ਟਰੱਕ ਯੂਨੀਅਨ ਦੇ ਵੱਲੋਂ ਵੱਡਾ ਐਲਾਨ ਕਰ ਦਿੱਤਾ ਗਿਆ ਹੈ। ਹਿੱਟ ਐਂਡ ਰਨ ਕਾਨੂੰਨ ਦੇ ਖਿਲਾਫ ਵੱਡੇ ਪ੍ਰਦਰਸ਼ਨ ਦਾ ਐਲਾਨ ਕੀਤਾ ਹੈ। ਫਿਲੌਰ ਨੈਸ਼ਨਲ ਹਾਈਵੇ ਬੰਦ ਕਰਨ ਦਾ ਐਲਾਨ ਕਰ ਦਿੱਤਾ ਗਿਆ। ਅਠਾਰਾਂ ਜਨਵਰੀ ਨੂੰ ਬੰਦ ਕਰਾਂਗੇ ਨੈਸ਼ਨਲ ਹਾਈਵੇ, ਯੂਨੀਅਨ ਦੇ ਵੱਲੋਂ ਸਾਫ਼ ਕਹਿ ਦਿੱਤਾ ਗਿਆ। ਸੰਘਰਸ਼ ਦੇ ਵਿੱਚ ਸਾਡਾ ਸਾਥ ਦੇਣ ਕਿਸਾਨ, ਕਿਸਾਨ ਜਥੇਬੰਦੀਆਂ ਤੋਂ, ਕਿਸਾਨਾਂ ਤੋਂ ਵੀ ਸਾਥ ਦੀ ਯੂਨੀਅਨ ਦੇ ਵੱਲੋਂ ਮੰਗ ਕੀਤੀ ਗਈ ਹੈ। ਦਰਅਸਲ ਲਗਾਤਾਰ ਟਰੱਕ ਆਪਰੇਟਰਾਂ ਦੇ ਵੱਲੋਂ, ਟਰੱਕ ਯੂਨੀਅਨਸ ਦੇ ਵੱਲੋਂ ਜਿਹੜਾ ਕਿ ਹਿੱਟ ਐਂਡ ਰਨ ਕਾਨੂੰਨ ਦਾ ਵਿਰੋਧ ਕੀਤਾ ਜਾ ਰਿਹਾ। ਪਿਛਲੇ ਦਿਨੀ ਇੱਕ ਦਿਨ ਦੇਸ਼ ਭਰ ਦੇ ਵਿੱਚ ਚੱਕਾ ਜਾਮ ਰੱਖਿਆ ਗਿਆ, ਉਸ ਤੋਂ ਬਾਅਦ ਕਈ ਜਗ੍ਹਾਵਾਂ ਤੇ ਤੇਲ ਤੱਕ ਖਤਮ ਹੋ ਗਿਆ, ਪੈਟਰੋਲ ਪੰਪਾਂ ਤੇ ਲੰਬੀਆਂ ਲੰਬੀਆਂ ਕਤਾਰਾਂ ਲੱਗ ਗਈਆਂ, ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਤੇ ਇਸ ਦੇ ਵਿਚਾਲੇ ਇੱਕ ਵਾਰ ਫਿਰ ਪੰਜਾਬ ਟਰੱਕ ਯੂਨੀਅਨ ਦੇ ਵੱਲੋਂ ਵੱਡਾ ਐਲਾਨ ਕਰ ਦਿੱਤਾ ਗਿਆ ਹੈ। ਫਿਲੌਰ ਨੈਸ਼ਨਲ ਹਾਈਵੇ ਬੰਦ ਕਰਨ ਦਾ ਐਲਾਨ ਕੀਤਾ ਗਿਆ। ਸੋ ਸਿੱਧੇ ਤੌਰ ਤੇ ਇਸ ਦੇ ਨਾਲ ਫਿਲੌਰ ਨੈਸ਼ਨਲ ਹਾਈਵੇ ਦੀ ਆਵਾਜਾਈ ਪ੍ਰਭਾਵਿਤ ਹੋ ਸਕਦੀ ਹੈ। ਆਮ ਲੋਕਾਂ ਨੂੰ, ਆਮ ਜਨਤਾ ਨੂੰ ਵੀ ਇਸ ਪ੍ਰਦਰਸ਼ਨ ਦੇ ਕਾਰਨ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਕਿਉਂਕਿ ਯੂਨੀਅਨ ਦੇ ਵੱਲੋਂ ਸਾਫ਼ ਕੀਤਾ ਗਿਆ ਕਿ ਅਠਾਰਾਂ ਜਨਵਰੀ ਨੂੰ ਨੈਸ਼ਨਲ ਹਾਈਵੇ ਬੰਦ ਕਰਾਂਗੇ।
ਅਠਾਰਾਂ ਨੂੰ ਨੈਸ਼ਨਲ ਹਾਈਵੇ ਜਿਹੜਾ ਫਿਲੌਰ ਦੇ ਉੱਤੇ ਆ, ਉੱਥੇ ਮੈਂ ਨੈਸ਼ਨਲ ਹਾਈਵੇ ਬੰਦ ਕਰ ਰਿਹਾ। ਜਿਹੜੀ ਕਿਸਾਨ ਜਥੇਬੰਦੀ ਆ, ਇਹ ਰੇਲਵੇ ਲਾਈਨ ਜਿਹੜੀ ਬੰਦ ਕਰੂਗੀ। ਯਾਨੀ ਪੰਜਾਬ ਦੇ ਕਿਸਾਨ ਤੇ ਪੰਜਾਬ ਦੇ ਲੋਕ ਇਹਨਾਂ ਨਾਲ ਅਠਾਰਾਂ ਤਰੀਕ ਨੂੰ ਦੱਸਿਆ ਜਾਊਗਾ। ਅਠਾਰਾਂ ਤਰੀਕ ਨੂੰ ਮੈਂ ਅੱਜ ਵੀ ਤੁਹਾਡੇ ਤੋਂ ਨਹੀਂ ਕਹਿੰਦਾ, ਸ਼ਾਮ ਨੂੰ ਪੰਜ ਵਜੇ ਤੱਕ ਮੈਂ ਆਪਣੇ ਆਪਰੇਟਰਾਂ ਦੀ ਵੇਟ ਕਰਾਂਗਾ।
ਇਹ ਅੱਠ ਤੋਂ ਨੌਂ ਮੰਗਾਂ ਉਸ ਬਾਬਤ।
ਹਾਂ, ਉਹਦੇ ਬਾਅਦ ਸੈਂਟਰ ਸਰਕਾਰ ਦੇ ਖਿਲਾਫ ਜੇ ਅੱਠ ਅਠਾਰਾਂ ਤਰੀਕ ਨੂੰ ਸ਼ਾਮ ਪੰਜ ਵਜੇ ਤੱਕ ਮੈਂ ਪੰਜਾਬ ਦੇ ਆਪਰੇਟਰਾਂ ਦੀ, ਪੰਜਾਬ ਦੇ ਲੋਕਾਂ ਦੀ ਵੇਟ ਕਰਾਂਗਾ। ਜੇ ਉਹਦਾ ਇਕੱਠ ਪੰਜ ਹਜ਼ਾਰ ਤੋਂ ਉੱਤੇ ਨਾ ਹੋਇਆ, ਸ਼ਾਮ ਨੂੰ ਅਸਤੀਫਾ ਦੇ ਦਾਂਗਾ। ਪ੍ਰਧਾਨਗੀ ਦੀ ਸਰਕਾਰ ਨੇ ਜਿਹਨੂੰ ਬਣਾਉਣਾ ਬਣਾ ਲਵੇ, ਮੈਨੂੰ ਕੋਈ ਲੋੜ ਨਹੀਂ। ਪ੍ਰੈਸ ਕਾਨਫਰੰਸ ਇਸ ਕਰਕੇ ਕੀਤੀ, ਸੈਂਟਰ ਦੀ ਸਰਕਾਰ ਸੁੱਤੀ ਪਈ ਆ, ਪੰਜਾਬ ਦੀ ਸਰਕਾਰ ਸੁੱਤੀ ਪਈ ਆ, ਪੰਜਾਬ ਦੇ ਮਾਮਲਿਆਂ ਨੂੰ ਲੈ ਕੇ ਸੁੱਤੇ ਪਏ ਆ। ਜਿਹੜੇ ਸਾਡੇ ਅੱਠ ਨੌ ਮੰਗਾਂ ਆ, ਓਵਰਲੋਡਿੰਗ, ਟਰੈਕਟਰ ਟਰਾਲੀਆਂ ਚੱਲਣਾ, ਟੈਂਡਰ ਟਰੱਕਾਂ ਨੂੰ ਮਿਲਣਾ, ਟਰੱਕ ਯੂਨੀਅਨ ਮਿਲਣਾ, ਹਿਮਾਚਲ ਦੀਆਂ ਗੱਡੀਆਂ ਆ ਕੇ ਪੰਜਾਬ 'ਚੋਂ ਕੰਮ ਕਰਦੀਆਂ, ਹਿਮਾਚਲ ਜੇ ਐਂਡ ਕੇ, ਸਾਨੂੰ ਹਿਮਾਚਲ 'ਚ ਜੇ ਐਂਡ ਕੇ ਕੰਮ ਨਹੀਂ ਦੇ, ਉਹ ਚੱਕਣ ਨਹੀਂ ਦਿੰਦੇ ਮਾਲ। ਠੀਕ ਹੈ, ਚੰਗੀ ਗੱਲ ਹੈ ਯਾਰ, ਉੱਥੇ ਸਟੇਟ ਆਪਣੇ ਟਰੱਕ ਆਪਰੇਟਰਾਂ ਦੀ ਸੋਚਦੀ ਆ, ਆਪਣੇ ਲੋਕਾਂ ਦੀ ਸੋਚਦੀ, ਉਹ ਸੋਚਣਾ ਵੀ ਚਾਹੀਦਾ। ਪਰ ਸਾਡੇ ਨਾਲ ਵਿਤਕਰਾ ਹੋ ਰਿਹਾ। ਸਾਡਾ ਲਗਭਗ ਆ ਕੈਪਟਨ ਦੇ ਸਾਹਿਬ ਦੇ ਟਾਈਮ ਦੇ ਉੱਤੇ ਇਹ ਹੰਕਾਰੀ ਰਾਜੇ ਨੇ ਅੱਜ ਜਾਖੜ ਹੋਣਾਂ ਨੇ ਮਿਲ ਕੇ ਪੰਜਾਬ ਦੀਆਂ ਟਰੱਕ ਯੂਨੀਅਨ ਤੋੜਤੀਆਂ ਸੀ। ਅੱਜ ਟਰੱਕ ਯੂਨੀਅਨ ਚੜ੍ਹਦੀ ਕਲਾ 'ਚ ਆ ਤੇ ਸਾਡਾ ਉਸ ਟਾਈਮ ਤੇ ਪੱਚੀ ਤੋਂ ਤੀਹ ਹਜ਼ਾਰ ਟਰੱਕ ਜਿਹੜਾ ਮੰਡੀ ਗੋਬਿੰਦਗੜ੍ਹ ਦੀਆਂ ਭੱਠੀਆਂ ਦੇ ਵਿੱਚ ਉਹ ਢਲ ਗਿਆ, ਕਿਉਂਕਿ ਸਾਡੇ ਪੁਰਾਣੇ ਟਰੱਕ ਆ, ਦੋ ਦੋ ਤਿੰਨ ਤਿੰਨ ਚਾਰ ਚਾਰ ਲੱਖ ਦੇ ਟਰੱਕ ਆ, ਉਹਦੇ ਕਰਕੇ ਅਸੀਂ ਬਹੁਤਾ ਕਿਤੇ ਬਾਹਰ ਵੀ ਨਹੀਂ ਉਹਨਾਂ ਨੂੰ ਲੈ ਕੇ ਜਾ ਸਕਦੇ ਸੀ। ਸੋ ਅੱਜ ਮੈਂ ਹਾਲਾਤ ਇਹੋ ਜਿਹੇ ਪੰਜਾਬ ਦੇ ਬਣੇ ਆ, ਮੈਂ ਚਾਹੁੰਦਾ ਹਾਂ ਕਿ ਪੰਜਾਬ ਸਰਕਾਰ ਸਾਡੀਆਂ ਮੰਗਾਂ ਮੰਨੇ, ਜਿਹੜੀਆਂ ਜਾਇਜ਼ ਮੰਗਾਂ ਮੈਂ ਸਾਰੀਆਂ ਕਹੀਆਂ ਆ, ਸੱਤ ਨੌ ਅੱਠ ਮੰਗਾਂ ਆ। ਜੇ ਪੰਜਾਬ ਦੇ ਵਿੱਚ ਇੱਕ ਸਾਲ ਦੇ ਵਿੱਚ ਵਿੱਚ ਪੱਚੀ ਹਜ਼ਾਰ ਟਰੱਕ ਨਵਾਂ ਪਊਗਾ, ਪਝੱਤਰ ਹਜ਼ਾਰ ਪਰਿਵਾਰ ਨੂੰ ਰੁਜ਼ਗਾਰ ਮਿਲੂਗਾ। ਨਹੀਂ ਤਾਂ ਅੱਜ ਤੁਹਾਡੇ ਰਾਹੀਂ ਰਾਹੀਂ ਕਹਿ ਰਿਹਾ ਕਿ ਇਕੱਤੀ ਦਸੰਬਰ ਨੂੰ ਮੈਂ ਅਸਤੀਫਾ ਦੇ ਦਾਂਗਾ ਪੰਜਾਬ ਦੀ ਪ੍ਰਧਾਨਗੀ ਤੋਂ, ਜੇ ਇਹ ਗੱਲਾਂ ਨਾ ਪੂਰੀਆਂ ਹੋਣ। ਸਰਕਾਰ ਨੂੰ ਪੰਦਰਾਂ ਸੌ ਕਰੋੜ ਦਾ ਰੈਵਨਿਊ ਨਾ ਵਧਿਆ, ਸਰਕਾਰ ਦੱਸੇ ਪਿਛਲੇ ਸਾਲ ਕੀ ਆ, ਤਾਂ ਵੀ ਅਸਤੀਫਾ ਦੇ ਦਾਂਗਾ।